ہاں جی دوستو، ست سری اکال جی ساریاں نوں۔ Welcome آ تہاڈا اک نویں ਵਲੌਗ 'ਚ। I hope ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਆਪਾਂ ਆ ਗਏ ਅੱਜ ਮੋਟਰ ਤੇ ਟਰੈਕਟਰ ਲੈ ਕੇ 3630, ਤੇ ਇਹਨੂੰ ਆਪਾਂ ਡਏ ਆ ਥੋੜ੍ਹਾ ਜਿਹਾ ਰਵਾਂ ਕਰਨ। ਪੁਰਾਣੀ ਵੀਡੀਓ ਤੇ ਵੇਖਿਆ ਹੀ ਹੋਣਾ ਵਾ, ਉਹ ਤਵੇ ਨਹੀਂ ਸਹੀ ਆ, 18 ਤਵੇ ਆ, ਪਰ ਲੱਗਦੇ ਬਹੁਤ ਜ਼ਿਆਦਾ ਆ ਇਹ ਵਾਲੇ, ਤੇ ਟਰੈਕਟਰ ਦਾ ਜ਼ੋਰ ਬਹੁਤ ਲਵਾਉਂਦੇ ਆ। ਤੇ ਕਰੋ ਚੈੱਕ। ਤੇ ਆਪਾਂ ਹੁਣ ਲੱਗੇ ਆਂ ਇਹਨੂੰ ਰਵਾਂ ਕਰਨ ਥੋੜ੍ਹਾ ਬਹੁਤ। ਮੈਂ ਇਹਨੂੰ ਗਰਮ ਗੁਰਮ ਕਰੀਏ, ਠੰਡ ਬਹੁਤ ਆ ਇੱਕ। ਗਰਮ ਇਹਨੂੰ ਵਾਹਤੀਆਂ ਵਾ, 2-2.5 ਕਿੱਲੇ ਵਾਹਤੇ ਆ, ਪਰ ਮਾਸਾ ਨਹੀਂ ਗਰਮ ਹੋਣ ਡਿਆ। ਸੈਂਟਰ 'ਚ ਸੂਈ ਆ, ਜਿੱਥੇ ਆਉਂਦੀ ਆ ਨਾਰਮਲ ਸੂਈ, ਉੱਥੇ ਹੀ ਟਿਕੀ ਆ ਸੂਈ ਇਹਦੀ ਪੱਕੀ। ਤੇ ਬਾਕੀ ਹੁਣ ਦੋਹਰ ਦੋਹਰ ਪੈ ਚੱਲੀ ਆ ਇਹਨਾਂ ਨੂੰ। ਤੇ ਹੁਣ ਵੇਖਦੇ ਆਂ ਬਾਕੀ ਮੌਕੇ ਤੇ ਕੀ ਹਿਸਾਬ ਕਿਤਾਬ ਆ, ਕੀ ਨਹੀਂ। ਤੇ ਕਰਕੇ ਰਵਾਂ ਇੱਕ ਵਾਰੀ, ਫਿਰ ਮਿਲਦੇ ਆਂ ਇਹਨੂੰ ਗਰਮ ਗੁਰਮ ਕਰਕੇ ਚੰਗੀ ਤਰ੍ਹਾਂ। ਲਓ ਵੀ ਮਿੱਤਰੋ, ਅਖਬਾਰਾਂ ਨਾਲ ਭਰਤਾ ਕਿ ਉਹ ਸਾਰਾ ਹੀ ਬੰਦ ਕਰਤਾ ਆ, ਪਰ ਸੂਈ ਨਹੀਂ ਡਿਆ ਚੁੱਕਣ। ਕਰੋ ਚੈੱਕ, ਸੂਈ ਨਹੀਂ ਚੁੱਕਦਾ ਪਿਆ। ਬਾਕੀ ਡਏ ਆ ਜ਼ੋਰ ਜ਼ਾਰ ਲਵਾਉਣ ਤੇ ਵੇਖਦੇ ਆ ਕੀ ਕਰਦਾ ਆ। ਕਿੰਨਾ ਕੁ ਟਾਈਮ ਕੱਢਦਾ ਆ ਭਲਾ, ਬਾਕੀ ਡਏ ਚੈੱਕ ਕਰਨ। ਹੁਣ ਤੇ ਸਾਰਾ ਰੇਡੀਏਟਰ ਬੰਦ ਕੀਤਾ ਅੱਗਿਓਂ, ਤੇ ਮਾੜੀ ਮੋਟੀ ਸੂਈ ਚੁੱਕ ਜੇ ਤੇ ਬਾਕੀ ਵੇਖਦੇ ਆ। ਆਪਣਾ ਚੱਲਦਾ ਪਿਆ ਵਾ 2400 ਚੱਕਰਾਂ ਤੇ। 18 ਤਵੇ ਫੁੱਲ ਖੋਲ੍ਹੇ 2400 ਚੱਕਰਾਂ ਤੇ। ਤੇ ਕਿੰਨੇ ਦੇ ਸਟੇਬਲ ਹੁੰਦਾ ਆ ਆਪਣਾ? 2300 ਤੇ। 100 ਚੱਕਰ ਡਿਆ ਤੋੜਨ ਦੂਜੇ ਮੀਡੀਅਮ ਚ, 4x2 ਚ। ਚੈੱਕ ਕਰੋ, ਮੀਡੀਅਮ ਆ, ਇੱਧਰ ਦੂਜਾ। ਆਪਣੇ 18 ਤਵੇ ਫੁੱਲ ਖੋਲ੍ਹੇ ਆ ਤੇ 100 ਚੱਕਰ ਡਿਆ ਤੋੜਨ। ਲਾਈਵ ਦਿਖਾ ਰਹੇ ਤੁਹਾਨੂੰ, ਕਰੋ ਚੈੱਕ, ਕੋਈ ਕੱਟ ਨਹੀਂ ਲੱਗਾ ਵੀਡੀਓ 'ਚ। ਕਰੋ ਚੈੱਕ। ਹੁਣ ਆਪਾਂ ਅਖਬਾਰਾਂ ਕੱਢ ਦਈਏ ਕਿਉਂਕਿ ਗਰਮ ਹੋ ਗਿਆ ਬਹੁਤ। ਕਰੋ ਚੈੱਕ, ਕਰੋ ਚੈੱਕ ਦੋਸਤੋ।
ਕੋਈ ਪਾਣੀ ਨਹੀਂ ਕੱਢਿਆ ਰੇਲ ਨੇ ਇਹਦੇ ਵਿੱਚੋਂ। ਕਰੋ ਚੈੱਕ। ਲਓ ਵੀ ਦੋਸਤੋ, ਅਖਬਾਰਾਂ ਕੱਢਤੀਆਂ, ਆਪਣੇ ਨਾਲ ਹੀ ਟਰੈਕਟਰ ਥੱਲੇ ਆ ਗਿਆ ਉਸੇ ਵੇਲੇ। ਕਰੋ ਚੈੱਕ। ਨਾਲ ਵੀ ਨਾਲ ਹੀ ਉਹ ਅਖਬਾਰ ਲਾਹ ਕੇ ਆਪਣੇ ਟਰੈਕਟਰ ਤੇ ਵੀ ਨਹੀਂ ਚੜ੍ਹੇ, ਨਾਲ ਹੀ ਸਟੇਬਲ ਹੋ ਗਿਆ ਉਸੇ ਵੇਲੇ। ਬੜੀ ਛੇਤੀ ਆਇਆ ਥੱਲੇ। ਆਪਣੇ ਨਾਰਮਲ ਟੈਂਪਰੇਚਰ ਤੇ ਆ ਗਿਆ ਉਸੇ ਵੇਲੇ। ਕਰੋ ਚੈੱਕ, 4x4 ਚ ਦੂਜਾ ਮੀਡੀਅਮ। ਆਪਣੇ 100 ਚੱਕਰ ਸਿਰਫ ਤੋੜਦਾ ਪਿਆ ਵਾ, ਕਿਉਂਕਿ holland ਆ, ਸਿਰਫ 100 ਚੱਕਰ ਆਪਣੇ ਤੋੜ ਕੇ ਹੀ ਸਟੇਬਲ ਹੁੰਦਾ ਆ। ਆਹ ਵੇਖੋ, ਕਰੋ ਚੈੱਕ, ਉੱਥੋਂ ਰੇਸ ਚੁੱਕਦਾ ਨਾ, ਕਰੋ ਚੈੱਕ। ਇਹ holland ਦੀ ਖਾਸੀਅਤ ਆ। ਘੋੜਾ ਟਰੈਕਟਰ, ਇੱਕ ਨੰਬਰ ਘੋੜਾ। ਇਹਨੂੰ ਆਂਹਦੇ ਪੰਜਾਬ ਸ਼ਿੰਗਾਰ ਅਸਲੀ। ਇਹ ਆ ਪੰਜਾਬ ਸ਼ਿੰਗਾਰ। ਕਰੋ ਚੈੱਕ ਤੀਜਾ ਮੀਡੀਅਮ, ਤੀਜਾ ਮੀਡੀਅਮ, 2400 ਚੱਕਰ। ਤੇ ਪੈਲੀ ਚੈੱਕ ਕਰੋ ਤੁਸੀਂ, ਗਿੱਲੀ ਪੈਲੀ ਆ ਤੇ ਆਪਣਾ ਕਰੋ ਚੈੱਕ। ਕਿਉਂਕਿ ਤੀਜਾ ਮੀਡੀਅਮ ਤਵਿਆਂ ਤੇ ਬਹੁਤ ਜ਼ਿਆਦਾ ਆ। ਤੀਜਾ ਮੀਡੀਅਮ ਮੋਡੀਫਾਈ ਕਰਾ ਕਰਾ ਕੇ ਲੋਕ ਚੁਕਾਉਂਦੇ ਆ ਤੀਜਾ ਮੀਡੀਅਮ। ਕਰੋ ਚੈੱਕ ਦੋਸਤੋ, ਇਹ ਦੂਜਾ ਹਾਈ ਆ। ਆਪਣਾ ਟਰੈਕਟਰ ਦੋਵਾਂ ਗੇੜੇ ਨਾਰਮਲ ਟੈਂਪਰੇਚਰ। ਕਰੋ ਚੈੱਕ।
ਇਹਨੂੰ ਜਿੰਨਾ ਲੋਡ ਤੇ ਚਲਾਵਾਂਗੇ, ਓਨਾ ਟਰੈਕਟਰ ਜ਼ਿਆਦਾ ਖੁੱਲੂਗਾ। ਆਪਣਾ 5620 ਵੀ ਆਪਾਂ ਏਦਾਂ ਹੀ ਕੀਤਾ ਸੀ। ਉਹ ਤੇ ਇਸ ਟਾਈਮ ਬਿਨਾਂ ਮੋਡੀਫਿਕੇਸ਼ਨ ਤੋਂ ਤੁਸੀਂ ਵੇਖਿਆ ਹੀ ਆ, ਲੋਕਾਂ ਦੀਆਂ ਧੱਕੀਆਂ ਲਵਾਈ ਜਾਂਦਾ ਟਰਾਲੀ ਦੀਆਂ 21 ਫੁੱਟ ਦੀਆਂ। ਲਓ ਵੀ ਦੋਸਤੋ, ਆਪਾਂ ਚੱਲ ਪਏ ਆਂ ਘਰ ਤੇ ਧੁੰਦ ਪੈਣੀ ਸਟਾਰਟ ਹੋ ਗਈ ਆ, ਠੰਡ ਬਹੁਤ ਜ਼ਿਆਦੀ ਆ। ਦਿਨੇ ਧੁੱਪ ਲੱਗੀ ਸੀ, ਆਪਾਂ ਇਦਾਂ ਹੀ ਆ ਗਏ ਪਤਲੇ ਪਤਲੇ ਕੱਪੜਿਆਂ 'ਚ ਤੇ ਹੁਣ ਠੰਡ ਬਹੁਤ ਜ਼ਿਆਦੀ ਆ। ਤੇ ਚਲੋ ਦੋਸਤੋ, ਆਪਾਂ ਵਲੌਗ ਨੂੰ ਕਰਦੇ ਇੱਥੇ ਐਂਡ, ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ 'ਚ। ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗਦੇ ਆ ਵਲੌਗ। ਤੇ ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ ਨੈਕਸਟ ਵਲੌਗ 'ਚ। ਓਕੇ ਦੋਸਤੋ, ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।